ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸਲਫਾਸ ਖਾਣ ਵਾਲੇ ਕਿਸਾਨ ਰਣਜੋਤ ਸਿੰਘ ਦਾ ਪਰਿਵਾਰ ਸਾਹਮਣੇ ਆਇਆ ਹੈ। ਜੀ ਹਾਂ, ਦੱਸੇ ਕਿ ਬੀਤੇ ਦਿਨ ਹੀ ਸ਼ੰਭੂ ਸਰਹੱਦ ਤੇ ਇੱਕ ਕਿਸਾਨ ਦੇ ਵੱਲੋਂ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਕਿਉਂਕਿ ਉਹ ਇਸ ਸਾਰੇ ਮਾਹੌਲ ਤੋਂ ਇੰਨਾ ਕੁ ਤੰਗ ਪਰੇਸ਼ਾਨ ਹੋ ਚੁੱਕਾ ਸੀ ਕਿ ਉਸ ਤੋਂ ਬਾਅਦ ਉਸ ਨੇ ਸਲਫਾਸ ਖਾ ਲਈ ਤੇ ਉਸ ਨੂੰ ਜਲਦ ਤੋਂ ਜਲਦ ਹਸਪਤਾਲ ਪਹੁੰਚਾਇਆ ਗਿਆ, ਜਿਸ ਤੋਂ ਬਾਅਦ ਹੁਣ ਉਸ ਨੂੰ ਅੱਜ ਸਵੇਰ ਦੱਸੇ ਕਿ ਹਾਲਤ ਨਾਜ਼ੁਕ ਹੋਣ ਕਾਰਨ ਰਜਿੰਦਰ ਹਸਪਤਾਲ ਪਟਿਆਲਾ ਰੈਫਰ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਜਦੋਂ ਖੰਨਾ ਦੇ ਵਿੱਚ ਪਰਿਵਾਰ ਦੇ ਨਾਲ ਸੰਪਰਕ ਕੀਤਾ ਗਿਆ ਤਾਂ ਰਣਜੋਧ ਸਿੰਘ ਦੀ ਮਾਤਾ ਤੇਜ ਕੌਰ, ਪੁੱਤਰ ਸੁਖਦੀਪ ਸਿੰਘ, ਭਰਾ ਕਮਲਦੀਪ ਸਿੰਘ ਅਤੇ ਪਿੰਡ ਰਤਨਹੇੜੀ ਦੇ ਸਰਪੰਚ ਨੇ ਦੱਸਿਆ ਕਿ ਰਣਜੋਧ ਸਿੰਘ 8 ਦਸੰਬਰ ਨੂੰ ਸ਼ੰਭੂ ਬਾਰਡਰ ਤੇ ਗਿਆ ਸੀ। ਉਸ ਦਾ ਕਹਿਣਾ ਸੀ ਕਿ ਉਹ ਕਿਸਾਨੀ ਮੰਗਾਂ ਪੂਰੀਆਂ ਕਰਵਾਉਣ ਦੇ ਲਈ ਦਿੱਲੀ ਜਾ ਰਿਹਾ ਹੈ, ਲੇਕਿਨ ਤੁਹਾਨੂੰ ਦੱਸੇ ਕਿ ਇਹ ਕਿਸਾਨ ਰਣਜੋਧ ਸਿੰਘ ਅਤੇ ਉਸ ਦਾ ਪਰਿਵਾਰ ਪੂਰੀ ਤਰ੍ਹਾਂ ਦੇ ਨਾਲ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਹੈ, ਜਿਸ ਕਾਰਨ ਉਸਨੇ ਇਸ ਕਿਸਾਨੀ ਅੰਦੋਲਨ ਦੇ ਵਿੱਚ ਸ਼ਾਮਿਲ ਹੋਣ ਬਾਰੇ ਸੋਚਿਆ ਅਤੇ ਫਿਰ 8 ਦਸੰਬਰ ਨੂੰ ਉੱਥੇ ਬਾਰਡਰ ਤੇ ਪਹੁੰਚਿਆ। ਲੇਕਿਨ ਅੱਜ ਤੁਹਾਨੂੰ ਦੱਸੇ ਕਿ ਹੁਣ ਇਹ ਹਾਲਾਤ ਬਣ ਗਏ ਕਿ ਬੀਤੇ ਦਿਨ ਉਸ ਦੇ ਵੱਲੋਂ ਸਲਫਾਸ ਖਾ ਲਈ ਗਈ ਅਤੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਹੁਣ ਕਿਸਾਨ ਰਣਜੋਤ ਸਿੰਘ ਹਸਪਤਾਲ ਦੇ ਵਿੱਚ ਦਾਖਲ ਹੈ ਅਤੇ ਪਰਿਵਾਰ ਦਾ ਇਸ ਮਗਰੋਂ ਕੀ ਕੁਝ ਕਹਿਣਾ ਹੈ, ਉਹ ਵੀ ਤੁਸੀਂ ਸੁਣ ਸਕਦੇ ਹੋ।
ਤੇਜਕੁਰ।
ਤੇਜਪੁਰ। ਕਿਹੜਾ ਪਿੰਡ ਆਪਣਾ?
ਰਤਨਹੇੜੀ।
ਅੱਛਾ, ਮਤਲਬ ਜਿਹੜਾ ਆਪਣਾ ਇੱਕ ਬੇਟਾ ਸੀ, ਦੋਸਤ ਸੀ, ਕੀ ਨਾਮ ਸੀ ਉਹਨਾਂ ਦਾ?
ਰਣਜੋਤ ਸਿੰਘ।
ਰਣਜੋਤ ਸਿੰਘ। ਕਿੰਨੀ ਦੇਰ ਹੋ ਗਈ ਉਹ ਧਰਨੇ ਤੇ ਗਏ?
ਉਹ 8 ਤਰੀਕ ਨੂੰ ਗਿਆ ਹੁਣ।
ਅੱਛਾ ਜੀ।
ਪਹਿਲਾ ਮਹੀਨਾ ਲਾਇਆ, ਪਹਿਲਾਂ ਕਈ ਮਹੀਨੇ ਲਾਇਆ ਆ।
ਅੱਛਾ ਜੀ।
ਉਹਨਾਂ ਨਾਲ ਖਾਨੀ ਜਥੇਦਾਰ ਜਿਹੜੇ ਹੈਗੇ ਚਮਕੌਰ ਸਾਹਿਬ ਦੇ ਨੇ, ਮੈਂ ਕਹਿੰਦੀ ਆ, ਪੱਕਾ ਪਤਾ ਨਹੀਂ ਮੈਨੂੰ।
ਤੇ ਕੁਝ ਪਤਾ ਲੱਗਿਆ ਤੁਹਾਨੂੰ ਉਹਨਾਂ ਦਾ ਉੱਥੇ ਕੁਝ ਉਹਨਾਂ ਨੇ ਕਹਿੰਦੇ ਕੁਝ?
ਨਾ, ਸਾਨੂੰ ਨਹੀਂ ਪਤਾ।
ਅੱਛਾ ਜੀ। ਪਹਿਲਾਂ ਕਿੰਨੀ ਕੁ ਵਾਰ ਜਾ ਚੁੱਕੇ ਆ ਉੱਥੇ ਜਥੇ?
ਆ ਤੀਆ ਹੱਲਾ।
ਤੀਆ ਹੱਲਾ।
ਹਾਂ।
ਕੋਈ ਜ਼ਮੀਨ ਜਮੂਨ ਵੀ ਹੈਗੀ ਆਪਣੇ ਕੋਲ?
ਨਹੀਂ, ਸਾਡੇ ਕੋਲ ਕੁਛ ਨਹੀਂ ਹੈਗਾ।
ਕੋਈ ਕਰਜ਼ਾ ਵਗੈਰਾ ਉਹਨਾਂ ਦਾ?
ਕਰਜ਼ਾ ਤਾਂ ਚੜੇ ਹੋਈ ਨੇ, ਕਰਜ਼ੇ ਤਾਂ ਬਥੇਰੇ ਨੇ।
ਅੱਛਾ ਜੀ। ਕਿੰਨਾ ਕੋਈ ਪਤਾ ਹੈ ਕੋਈ ਕਰਜ਼ਾ ਕੁਰਜ਼ਾ ਕਿੰਨਾ ਕੋਈ ਹੈ?
ਪਤਾ ਹੀ ਆ ਕਰਜ਼ੇ ਦਾ, ਬਥੇਰਾ ਚਾੜੀ ਫਿਰਦੇ ਨੇ।
ਪਹਿਲਾਂ ਜ਼ਮੀਨ ਹੈਗੀ ਸੀ ਤੁਹਾਡੇ ਕੋਲ?
ਪਹਿਲਾਂ?
ਹਾਂ, ਸਾਡੇ ਕੋਲ 6.5 ਕਿੱਲੇ।
ਅੱਛਾ ਜੀ।
ਕਰਜ਼ੇ ਕਰਕੇ ਵਿਕੀ?
ਕਰਜ਼ੇ ਕਰਕੇ ਪਹਿਲਾਂ ਵੀ ਵੇਚਤੀ, ਜ਼ਮੀਨ ਵਾਲਾ ਹੀ ਵੇਚ ਗਿਆ ਜ਼ਮੀਨ।
ਅੱਛਾ ਜੀ।
ਕਿੰਨੀ ਜ਼ਮੀਨ ਸੀ?
6.5 ਕਿੱਲੇ।
ਤੇ ਹੁਣ ਕੋਈ ਤੁਹਾਨੂੰ ਉੱਥੋਂ ਕੋਈ ਆਈ ਹੈ ਖਬਰ ਸਾਰ ਆਈ ਹੈ ਕੋਈ ਉਹਦੀ ਉੱਥੋਂ ਕੋਈ?
ਨਾ, ਕੋਈ ਨਹੀਂ ਆਈ।
ਅੱਛਾ ਜੀ, ਤੇ ਹੁਣ ਕੋਈ ਜਾ ਰਹੇ ਉੱਥੇ ਤੁਹਾਡੇ ਪਿੰਡ ਦੇ ਬੰਦੇ ਵਗੈਰਾ ਕੋਈ?
ਹਾਂ, ਜਾਣਗੇ, ਖੜੇ ਨੇ ਬੰਦੇ।
ਸੁਖਦੀਪ ਸਿੰਘ ਆ ਜੀ।
ਤੇ ਕੀ ਫਾਦਰ ਦਾ ਨਾਮ ਕੀ ਸੀ?
ਰਣਜੋਤ ਸਿੰਘ ਜੀ।
ਕਿੰਨੀ ਦੇਰ ਤੋਂ ਕਿਸਾਨੀ ਅੰਦੋਲਨ ਚ ਉੱਥੇ?
ਅੱਗੇ ਵੀ ਸਾਲ ਲਾ ਕੇ ਆਏ ਨੇ ਜੀ, ਹੁਣ 6-7 ਦਿਨ ਹੋ ਗਏ ਗਏ ਹੋਏ ਤੀ ਉੱਥੇ ਜੀ।
ਅੱਜ ਕੀ ਗੱਲ?
ਅੱਜ ਕੁਝ ਨਹੀਂ ਹੋਇਆ ਜੀ, ਆ ਹੁਣ ਫੋਨ ਆਇਆ ਘੰਟੇ ਕੁ ਪਹਿਲਾਂ ਵੀ ਉਹ ਵੀ ਸੱਟ ਉੱਥੇ ਸੱਟ ਲੱਗ ਗਈ ਉਹਨਾਂ ਦੇ।
ਅੱਛਾ ਜੀ।
ਹਾਂਜੀ, ਹੁਣ ਅਸੀਂ ਉਹ ਜ਼ਖਮੀ ਆ ਵੀ ਉਹ ਆਪਣੇ ਰਜਿੰਦਰਾ ਵੀ ਉੱਥੇ ਦਾਖਲ ਕਰਾਏ ਹੋਏ ਨੇ ਜੀ।
ਪਟਿਆਲਾ ਰਜਿੰਦਰਾ ਹਸਪਤਾਲ।
ਹਾਂਜੀ ਹਾਂ।
ਤੇ ਹੁਣ ਤੁਸੀਂ ਉੱਥੇ ਵਗੈਰਾ ਜਾ ਰਹੇ ਹੋ ਤੁਸੀਂ?
ਹਾਂਜੀ, ਜਾ ਰਹੇ ਹਾਂ ਸਰ।
ਕੌਣ ਕੌਣ ਹੈ?
ਜਾ ਰਹੇ ਸਾਰੇ ਸਰਪੰਚ ਸਾਹਿਬ ਵਗੈਰਾ।
ਪਰਿਵਾਰ ਚ ਕੌਣ ਕੌਣ?
ਸਾਰੇ ਚਾਚੇ ਤਾਏ ਨੇ ਜੀ।
ਸਰਪੰਚ ਸਾਹਿਬ ਵੀ ਨੇ।
ਸਰਪੰਚ ਸਾਹਿਬ ਖੜੇ ਨੇ।
ਆ ਇੱਧਰ ਖੜੇ ਨੇ।
ਨਹੀਂ, ਆਪਣੇ ਪਰਿਵਾਰ ਚ ਕੌਣ, ਆਪਣੇ ਪਰਿਵਾਰ ਚ?
ਮੇਰਾ ਦਾਦੀ ਹੈ ਜੀ, ਡੈਡੀ ਹੈ, ਇੱਕ ਮੇਰਾ ਭਰਾ, ਮੇਰਾ ਚਾਚਾ ਜੀ ਹੈ, ਚਾਚਾ ਜੀ ਕਈ ਸਾਰੇ ਇਕੱਠੇ ਹੀ ਨੇ।
ਤੇ ਕੰਮ ਕੀ ਕਰਦੇ ਤੁਹਾਡੇ ਫਾਦਰ ਸਾਹਿਬ?
ਉਹ ਪ੍ਰਾਪਰਟੀ ਡੀਲਰ ਦਾ ਕਰਦੇ ਸੀ ਜੀ।
ਅੱਛਾ ਜੀ।
ਹਾਂਜੀ।
ਤੇ ਪਹਿਲਾਂ ਵੀ ਲਗਾਤਾਰ ਧਰਨਿਆਂ ਤੇ ਜਾਂਦੇ ਨੇ?
ਹਾਂਜੀ, ਲਗਾਤਾਰ ਸਾਲ ਰਹਿ ਕੇ ਆਏ ਨੇ ਜੀ ਧਰਨੇ ਤੇ।
ਅੱਛਾ ਜੀ।
ਹਾਂਜੀ।
ਦਿੱਲੀ ਵੀ ਜਾਂਦੇ ਰਹੇ।
ਦਿੱਲੀ ਵੀ ਜਾਂਦੇ ਰਹੇ ਨੇ। ਆ ਪਹਿਲਾਂ ਕभी 10 ਕੁ ਦਿਨ ਲਾ ਕੇ ਆਏ ਨੇ।
ਅੱਛਾ ਜੀ।
ਫਿਰ ਅੱਜ ਜਿੱਦਣ ਜਾਣਾ ਸੀ ਉਦੋਂ 6 ਦਿਨ ਹੋ ਗਏ ਜੀ, ਹੁਣ ਫੇਰ ਗਏ ਨੂੰ ਦੁਬਾਰਾ।
ਅੱਜ ਗੱਲ ਹੋਈ ਸੀ ਤੁਹਾਡੀ ਸਵੇਰੇ?
ਨਾ ਜੀ, ਮੇਰੀ ਕੱਲ ਗੱਲ ਹੋਈ ਸੀ।
ਫੋਨ ਗੱਲਬਾਤ ਹੋਈ ਸੀ?
ਹਾਂ, ਕਹਿੰਦੇ ਠੀਕ ਠਾਕ ਆ ਜੀ। ਹੋਈ ਸੀ, ਕੱਲ ਹੋਈ ਸੀ।
ਅੱਛਾ ਜੀ।
ਹਾਂਜੀ।
ਸਰ, ਕੀ ਨਾਮ ਹੈ ਆਪਣਾ ਜੀ?
ਮੇਰਾ ਕਮਲਦੀਪ ਸਿੰਘ ਹੈ।
ਕਿਹੜਾ ਪਿੰਡ ਪੈਂਦਾ ਆਪਣਾ?
ਇਹੀ ਪਿੰਡ ਆ ਜੀ ਮੇਰਾ।
ਕੀ ਨਾਮ ਪਿੰਡ ਦਾ?
ਇਹ ਰਤਨਹੇੜੀ ਪਿੰਡ ਆ ਜੀ।
ਇਹ ਕੀ ਸੀ ਤੁਹਾਡੇ ਇੱਥੇ ਪਿੰਡ ਦੇ ਜੋ ਕਿਸਾਨ ਸੀ ਜਿਹਦੇ?
ਇਹ ਰਣਜੋਤ ਸਿੰਘ ਮੇਰੇ ਤਾਇਆ ਜੀ ਦਾ ਲੜਕਾ ਜੀ।
ਅੱਛਾ ਜੀ।
ਤੇ ਪਹਿਲਾਂ ਵੀ ਮਤਲਬ ਇਹ ਦਿੱਲੀ ਧਰਨਿਆਂ ਤੇ ਜਿਵੇਂ ਪਹਿਲਾਂ ਸਾਲ ਧਰਨਾ ਚੱਲਿਆ, ਉਹਦੇ ਵਿੱਚ ਵੀ ਪਹਿਲਾਂ ਜਾਂਦਾ ਰਿਹਾ।
ਜੀ।
ਤਿੰਨ ਤਿੰਨ ਚਾਰ ਚਾਰ ਮਹੀਨੇ ਲਾ ਕੇ ਆਉਂਦਾ ਸੀ। ਤੇ ਹੁਣ ਜਦ ਤੋਂ ਇਹ ਧਰਨਾ ਸ਼ੁਰੂ ਹੋਇਆ, ਇਹਦੇ ਵਿੱਚ ਮੇਰੇ ਖਿਆਲ ਇਹ ਦੂਜੀ ਤੀਜੀ ਵਾਰੀ ਫੇਰ ਦੁਬਾਰੇ ਗਿਆ। ਹੁਣ ਇਹਨੂੰ 4-5 ਦਿਨ ਹੋ ਗਏ ਸੀ ਗਏ ਨੂੰ, ਤੇ ਮੇਰਾ ਵੈਸੇ ਸੰਪਰਕ ਨਹੀਂ ਹੋਇਆ। ਜਾਂਦਾ ਹੋਇਆ ਜ਼ਰੂਰ ਦੱਸ ਕੇ ਗਿਆ ਵੀ ਮੈਂ ਚੱਲਿਆ ਉੱਥੇ, ਤੇ ਇਹ ਕਹਿੰਦਾ ਮੇਰੇ ਪਿੱਛੇ ਗੇੜਾ ਗੂੜਾ ਮਾਰਿਓ, ਤੇ ਸਾਡਾ ਚਲੋ ਕੰਮਾਂ ਕਾਰਾਂ 'ਚੋਂ ਨਹੀਂ ਵਿਹਲ ਮਿਲਿਆ, ਜਾ ਨਹੀਂ ਹੋਇਆ। ਤੇ ਅੱਜ ਕੁਦਰਤੀ ਇਹਨਾਂ ਦੇ ਬੇਟੇ ਨੂੰ ਸੁਖਦੀਪ ਨੂੰ ਫੋਨ ਆਇਆ ਵੀ ਉੱਥੇ ਕੋਈ ਹਲਚਲ ਹੋਈ ਆ, ਵੀ ਉਹਦੇ 'ਚ ਬੰਦੇ ਜ਼ਖਮੀ ਹੋ ਗਏ।
ਅੱਛਾ।
ਤੇ ਵੀ ਉਹਦੇ 'ਚ ਤੁਹਾਡਾ ਜਿਹੜਾ ਹੈਗਾ ਜੋਧ ਸਿੰਘ ਡੈਡੀ ਤੇਰਾ ਵੀ ਉਹ ਵੀ ਜ਼ਖਮੀ ਆ, ਵੀ ਉਹ ਰਜਿੰਦਰਾ ਹਸਪੀਟਲ 'ਚ ਦਾਖਲ ਹੈ।
ਅੱਛਾ ਜੀ। ਤੇ ਹੁਣ ਕਿਸ ਤਰ੍ਹਾਂ ਤੁਸੀਂ ਉੱਥੇ ਜਾ ਰਹੇ ਹੋ ਕੋਈ ਪਿੰਡ?
ਹਾਂਜੀ ਹਾਂ, ਹੁਣ ਨਾਲ ਇਹ ਪੰਜ ਛੇ ਮੁੰਡੇ ਨੇ ਪਿੰਡੋਂ, ਪੰਚ ਨੇ, ਸਰਪੰਚ ਨੇ, ਇਹਨਾਂ ਨੂੰ ਨਾਲ ਲੈ ਕੇ ਉੱਥੇ ਚੱਲੇ ਆ। ਜਾ ਕੇ ਪਤਾ ਲੱਗੂਗਾ ਵੀ ਕੀ ਹੋਇਆ ਜੀ, ਕਾਹਦੇ 'ਚ ਜ਼ਖਮੀ ਹੋਏ ਨੇ।
ਪਹਿਲੇ ਪਹਿਲੇ ਰਾਜਪੁਰਾ ਗਏ ਨੇ ਜਾਂ ਸਿੱਧੇ ਹੀ ਪਟਿਆਲੇ ਪਹੁੰਚੇ ਨੇ, ਕੁਝ ਪਤਾ ਨਹੀਂ?
ਨਹੀਂ, ਉਹਦੇ ਬਾਰੇ ਨਹੀਂ ਪਤਾ ਜੀ। ਜਿੱਥੇ ਮਤਲਬ ਇਹ ਜਿਹੜੇ ਹੈਗੇ ਸੀ, ਜਿਵੇਂ ਜਿੱਥੇ ਜਥੇਬੰਦੀ ਨਾਲ ਜਿਹਦੇ ਨਾਲ ਅਟੈਚ ਹੋਣਾ ਤੇ ਉਹਨਾਂ ਕੋਲੇ ਸੀਗਾ।
ਕੁਛ ਇਹ ਪਤਾ ਲੱਗਿਆ ਕੋਈ ਕਹਿੰਦੇ ਸੇਵਾ ਸੂਵਾ ਲੰਗਰ ਵਗੈਰਾ ਦੀ ਕੋਈ ਸੇਵਾ ਵਗੈਰਾ ਦੀ?
ਹਾਂਜੀ ਹਾਂ, ਉੱਥੇ ਜਿਹੜਾ ਲੰਗਰ ਚੱਲਦਾ ਸੀ ਤੇ ਉਹੀ ਬੰਦੇ ਦਾ ਫੋਨ ਆਇਆ, ਉਹ ਕਹਿੰਦਾ ਸਾਡੇ ਕੋਲ 5-6 ਦਿਨ ਲੰਗਰ 'ਚ ਹੀ ਸੇਵਾ ਚੱਲ ਕਰਦਾ ਸੀ, ਉਹਨਾਂ ਨੇ ਫੋਨ ਕਰਿਆ ਵੀ ਇੱਕ ਨਾ ਮੰਨ ਲਾ ਜਿਹੜੀ ਅੱਜ ਕੋਈ ਹਲਚਲ ਦੇ ਵਿੱਚ ਜਿਹੜੀ ਹੈਗੀ ਆ ਜ਼ਖਮੀ ਹੋਏ ਨੇ ਬੰਦੇ, ਵੀ ਤੁਸੀਂ ਉੱਥੇ ਪਹੁੰਚ ਜਾਓ।
ਕਿੰਨੀ ਕੁ ਉਮਰ ਦੇ ਕਿੰਨੇ ਕੁ ਦੇ ਨੇ ਜੀ?
ਇਹਨਾਂ ਦੀ ਉਮਰ ਹੋਣੀ ਆ ਜੀ 57 58 ਦੇ ਕਰੀਬ।
ਅੱਛਾ ਜੀ। ਤੇ ਜ਼ਮੀਨ ਵਗੈਰਾ ਵੀ ਹੈਗੀ ਸੀ ਇਹਨਾਂ ਕੋਲ?
ਜ਼ਮੀਨ ਇਹਨਾਂ ਕੋਲ ਪਹਿਲਾਂ 6.5 ਕਿੱਲੇ ਸੀਗੇ ਜੀ।
ਜੀ।
ਤੇ ਇਹਨਾਂ ਦੇ ਮਤਲਬ ਚਾਰ ਚਾਰ ਭੈਣਾਂ ਸੀ ਤੇ ਉਹ ਕਰਜ਼ੇ ਕੁਰਜ਼ੇ ਦੇ ਵਿੱਚ ਵੇਚ ਗਈ, ਮਕਾਨ ਮਕੂਨ ਪਾਇਆ ਜਿਵੇਂ, ਤੇ ਹੁਣ ਤੁਹਾਨੂੰ ਪਤਾ ਹੀ ਹੈ, ਖੇਤੀਬਾੜੀ ਚੋਂ ਉਨੀ ਆਮਦਨ ਹੁੰਦੀ ਨਹੀਂ ਜੀ। ਉਹਦੇ 'ਚ ਪਹਿਲਾਂ ਕਾਫੀ ਸਾਲ ਹੋ ਗਏ, ਉਦੋਂ ਸਾਰੀ ਵਿਕ ਗਈ ਜ਼ਮੀਨ।
ਤੇ ਹੁਣ ਕੋਈ ਕਰਜ਼ਾ ਵਗੈਰਾ ਹੈ ਇਹਨਾਂ ਦੇ?
ਕਰਜ਼ਾ ਤਾਂ ਹੁਣ ਸਾਰਾ ਕਰਜ਼ਾ ਹੀ ਸੀਗਾ ਜੀ, ਮਕਾਨ ਮਕੂਨ ਵੀ ਕਰਜ਼ਾ ਲੈ ਕੇ ਪਾਇਆ ਤੇ ਵੈਸੇ ਵੀ ਕਰਜ਼ੇ ਦੇ ਨਾਲ ਹੀ ਜਿਹੜਾ ਹੈਗਾ ਇਹਨਾਂ ਦਾ ਪਰਿਵਾਰ ਚੱਲ ਰਿਹਾ ਜੀ।
ਤੇ ਫਿਲਹਾਲ ਕੰਮ ਕੀ ਕਰਦੇ ਸੀ ਇਹ?
ਫਿਲਹਾਲ ਤਾਂ ਜਿਵੇਂ ਕੋਈ ਪ੍ਰਾਪਰਟੀ ਡੀਲਰ ਦਾ ਹੀ ਕੰਮ ਕਰਦੇ ਸੀ, ਮਾੜਾ ਮੋਟਾ ਕੋਈ ਜਿਹੜਾ ਸੌਦਾ ਹੋ ਗਿਆ ਤੇ ਉਹਦੇ ਨਾਲ ਹੀ ਗੁਜ਼ਾਰਾ ਪਤਾ ਆਪਣਾ ਚੱਲਦਾ ਸੀ ਇਹਨਾਂ ਦਾ।
ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰਾਂ ਨੂੰ ਵੀ ਇਹ
ਇਹ ਸਰਕਾਰਾਂ ਤੋਂ ਤਾਂ ਦੇਖੋ ਜੀ, ਮੰਗ ਜਿਹੜੀ ਪਹਿਲਾਂ ਤੋਂ ਹੀ ਲਗਾਤਾਰ ਚੱਲ ਰਹੀ ਹੈ ਵੀ ਇੱਕ ਤਾਂ MSP ਦਾ ਜਿਹੜਾ ਰੌਲਾ ਚੱਲਦਾ ਵੀ ਜਿਹੜਾ MSP ਮਤਲਬ ਫਸਲਾਂ ਤੇ ਲਾਗੂ ਕੀਤਾ ਜਾਵੇ ਤੇ ਐਦਾਂ ਦੀਆਂ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ, ਬਸ ਉਹੀ ਉਹੀ ਮੰਗਾਂ ਨੇ ਜਿਹੜੀਆਂ ਸਾਲ ਪਹਿਲਾਂ ਸੀ, ਅੱਜ ਵੀ ਉਹੀ ਨੇ ਜੀ।
ਨਹੀਂ, ਸਾਨੂੰ ਤਾਂ ਅੱਜੇ ਹੁਣ ਪਤਾ ਲੱਗਿਆ ਜੀ ਵੀ ਉੱਥੇ ਐਂਦੇ ਐਂ ਗੱਲਬਾਤ ਹੋ ਗਈ ਵੀ ਉਹ ਰਜਿੰਦਰਾ ਦਾਖਲ ਨੇ, ਵੀ ਐਂ ਦੇ ਗੱਲ ਵੀ ਉੱਥੇ ਕੁਝ ਹੋਇਆ, ਹਲਚਲ ਹੋਈ ਆ।
ਕੋਈ ਜਿਵੇਂ ਕੋਈ ਹਲਚਲ ਹੋਈ ਆ ਵੀ
ਹਾਂ, ਹਲਚਲ ਹੋਈ ਆ, ਉਹਦੇ ਬਾਰੇ ਸਾਨੂੰ ਪਤਾ ਲੱਗਿਆ।
ਵੀ ਜ਼ਖਮੀ ਹੋ ਗਏ ਕਈ ਬੰਦੇ।
ਉਹ ਹੁਣ ਮੈਨੂੰ ਵੀ ਪਤਾ ਲੱਗਿਆ, ਹੁਣ ਮੈਂ ਤਾਂ ਹੀ ਇਹਨਾਂ ਦੇ ਘਰ ਆਇਆ।
ਅੱਛਾ ਜੀ।
ਤੇ ਉਹ ਗਏ ਪਹਿਲਾਂ ਵੀ ਰਹੇ ਨੇ ਪਿਛਲੇ ਸਾਲ, ਜਿਹੜਾ 2-2.5 ਸਾਲ ਲਗਾਤਾਰ ਧਰਨਾ ਚੱਲਿਆ, ਉੱਥੇ ਵੀ ਰਹੇ ਨੇ ਉਹ, ਹੁਣ ਵੀ ਰਹੇ ਨੇ ਇਹਨਾਂ ਦੇ ਫਾਦਰ ਸਾਹਿਬ ਆਪਣੇ ਜੱਗੀ ਜੀ ਦੇ ਆਪਣੇ, ਤੇ ਹੁਣ ਵੀ ਉੱਥੇ ਹੀ ਨੇ ਉਹ।
ਤੇ ਤੁਹਾਡੇ ਨਾਲ ਕਦੇ ਗੱਲਬਾਤ ਹੋਈ ਉਹਨਾਂ ਨੇ ਮਿਲਦੇ ਮੁਲਦੇ ਵੀ ਹਾਂ?
ਨਹੀਂ, ਮੈਨੂੰ ਜਾਣ ਤੋਂ ਪਹਿਲਾਂ 6 ਤਰੀਕ ਤੋਂ ਪਹਿਲਾਂ ਦੱਸਿਆ ਉਹਨੇ ਵੀ ਮੈਂ ਉੱਥੇ ਜਾਣਾ।
ਕਿੰਨੀ ਕੁ ਉਮਰ ਕਿੰਨੀ ਕੁ ਹੈ ਜੀ ਇਹਨਾਂ ਦੀ?
ਇਹ 55
ਇਹਨਾਂ 55।
45 50 ਹੋ।
55 57 ਸਾਲ ਦੇ ਕਰੀਬ।
ਅੱਛਾ ਜੀ।
ਜਿਵੇਂ ਜਿਹੜਾ ਅੰਦੋਲਨ 6 ਤਰੀਕ ਤੋਂ ਸ਼ੁਰੂ ਹੋਇਆ ਸੀ। ਹਾਂ, ਨਹੀਂ, 6 ਨੂੰ ਜਾਣਾ ਸੀ ਜਥਾ ਹੈਗਾ। ਮੈਨੂੰ ਦੱਸਿਆ ਵੀ ਮੈਂ 6 ਨੂੰ ਪਹਿਲੇ ਦਾ ਨਾਂ ਪੰਧੇਰ ਸਾਹਿਬ ਕੋਲ ਲਿਖਾਇਆ ਆ।
ਅੱਛਾ ਜੀ।
ਮੈਨੂੰ ਦੱਸਿਆ ਉਹਨੇ, ਮੈਂ ਉਹ ਵੀ ਪਹਿਲੇ ਦਿਨ ਜਾਣਾ।
ਠੀਕ ਹੈ ਜੀ। ਕੋਈ ਜ਼ਮੀਨ ਵਗੈਰਾ ਤਾਂ ਨਹੀਂ ਹੈਗੀ ਸੀ ਮੈਂ ਕਹਿੰਦਾ ਕੋਈ?
ਨਹੀਂ, ਜ਼ਮੀਨ ਤਾਂ ਚਲੋ ਪਹਿਲਾਂ ਚਲੋ ਵਿਕੀ ਉਹਨਾਂ ਦੀ, ਹੁਣ ਠੀਕ ਆ, ਹੁਣ ਇੰਨੇ ਨਹੀਂ ਉਹ, ਪਰ ਅੰਦੋਲਨ ਨਾਲ ਜੁੜਿਆ ਹੋਇਆ ਪੂਰਾ।
ਅੱਛਾ ਜੀ।
ਕਰਜ਼ੇ ਕਰਕੇ ਜ਼ਮੀਨ ਵਿਕੀ ਹੈ ਇਹਨਾਂ ਦੀ?
ਹਾਂ, ਕਰਜ਼ੇ ਕਰਕੇ।
ਤੇ ਹੁਣ ਕੀ ਮੰਗ ਕਰਦੇ ਹੋ ਸਰਕਾਰਾਂ ਤੋਂ ਜਿਹੜੀ ਇਹ ਲਗਾਤਾਰ?
ਮੰਗ ਤਾਂ ਇਹੀ ਹੈ ਜੀ ਕਰਜ਼ੇ ਹੁਣ ਜਿਵੇਂ ਜਿਹੜੀ ਸਰਕਾਰੀ ਜਿਹੜੇ ਅੰਦੋਲਨ ਨੇ ਸਾਰੇ ਉਹਨਾਂ ਨਾਲ ਅਸੀਂ।